ਬਾਲਕ ਨਾਥ ਜਗ੍ਹਾ ਹੈ ਜੀ, ਟੋਬੇ ਦਾ ਪਾਣੀ ਓਵਰ ਹੋ ਗਿਆ ਜੀ। ਆਹ ਬੰਦਾ ਦੇਖੋ ਪਾਣੀ 'ਚ ਹੀ ਕ੍ਰੋਸ ਕਰ ਰਿਹਾ ਜੀ। ਦੇਖੋ ਕਿੰਨਾ ਪਾਣੀ ਆ, ਟੋਬੇ ਦਾ ਪਾਣੀ ਓਵਰ ਹੋ ਕੇ ਬਾਹਰ ਆ ਰਿਹਾ ਤੇ ਅੱਡੇ 'ਚ ਨੂੰ ਜਾਣ ਵਾਲੇ ਬੰਦਿਆਂ ਨੂੰ ਪ੍ਰੋਬਲਮ ਆ ਜੀ। ਬਾਈ, ਧਿਆਨ ਨਾਲ ਲੰਘੀਂ। ਦੇਖੋ ਜੀ, ਹੋਰ ਵੀ ਮੀਂਹ ਦੀ ਸੰਭਾਵਨਾ ਹਲੇ, ਮੀਂਹ ਹਲੇ ਹੋਰ ਵੀ ਪੈਣਾ ਆ, ਪਰ ਟੋਬੇ ਦਾ ਪਾਣੀ ਦੇਖੋ ਜੀ ਕਿੱਥੇ ਆ ਗਿਆ। ਇੱਥੇ ਆਉਣ ਜਾਣ ਵਾਲਿਆਂ ਲਈ ਰਸਤਾ ਬੰਦ ਹੋ ਗਿਆ ਜੀ। ਕੁੱਤਾ ਆ ਜੀ ਸਾਡੇ ਬੜੇ ਟੋਬੇ ਤੇ, ਕੁੱਤਾ ਫਸ ਗਿਆ ਜੀ। ਆਹ ਪਾਣੀ ਦੇਖ ਲਓ ਕਿੱਥੇ ਆ ਗਿਆ ਜੀ। ਆਹ ਟੋਬਾ ਆ ਬਾਬਾ ਬਾਲਕ ਨਾਥ ਮੰਦਿਰ, ਆਹ ਕੁੱਤਾ ਫਸਿਆ ਵਾ। ਇਹ ਕਾਫੀ ਟਾਈਮ ਦਾ ਫਸਿਆ ਵਾ, ਇਹਨੂੰ ਕੱਢਣਾ ਬਾਹਰ।
ਦੰਦ ਦਾ ਦੇਖ ਕਿੱਦਾਂ ਡਰ ਲੱਗਦਾ।
ਕੋਈ ਫੱਟਾ ਪਾਉਣਾ ਪੈਣਾ ਇੱਥੋਂ।
ਬਹਿੰਦਾ ਨਹੀਂ ਇੱਥੇ। ਡਰ ਕੇ ਅੰਦਰ ਵੜ ਗਿਆ।
ਰੋਕ ਲਾ, ਕੱਢਦੇ ਤੈਨੂੰ, ਰੋਕ ਲਾ, ਰੋਕ ਲਾ। ਆਹ ਅੱਡੇ ਤੋਂ ਆਉਂਦਾ ਜੀ ਰਸਤਾ, ਇਹ ਵੀ ਸਾਰਾ ਬੰਦ ਆ ਜੀ। ਦੇਖ ਲਓ ਪਾਣੀ ਦਾ ਲੈਵਲ ਕਿੱਥੇ ਤੱਕ ਆ ਗਿਆ। ਪਾਣੀ ਆਹ ਆ ਗਿਆ ਜੀ, ਪਾਣੀ ਕ੍ਰੋਸ ਕਰ ਗਿਆ ਵਾ। ਦੇਖੋ, ਟੋਬਾ ਓਵਰ ਹੋ ਗਿਆ ਜੀ। ਆਹ ਟੋਬਾ ਹੈ ਜੀ, ਟੋਬਾ ਕਾਫੀ ਉੱਤੇ ਤੱਕ ਆ ਗਿਆ ਜੀ। ਆਹ ਕੁੱਤਾ ਫਸਿਆ ਕਾਫੀ ਟਾਈਮ ਤੋਂ, ਇਹਨੂੰ ਕੱਢਣਾ ਬਾਹਰ। ਪਾਣੀ ਓਵਰ ਹੋ ਗਿਆ ਜੀ ਟੋਬੇ ਦਾ। ਟੋਬੇ ਦਾ ਪਾਣੀ ਦਿਖਾਨੇ ਤੁਹਾਨੂੰ ਕਿੱਥੋਂ ਇੱਕ, ਆਹ ਦੇਖੋ ਸਾਰਾ ਭਰਿਆ ਪਿਆ ਟੋਬਾ ਜੀ। ਆਹ ਝੋਨਾ ਹੈ ਜੀ, ਝੋਨੇ 'ਚ ਪਾਣੀ ਨਿਕਲ ਗਿਆ ਸਾਰਾ ਜੀ। ਮੀਂਹ ਦੇ ਬਾਰਿਸ਼ ਨਾਲ ਦੇਖ ਲਓ ਜੀ, ਆਹ ਟੋਬਾ ਆਪਣਾ ਲੈਵਲ ਕ੍ਰੋਸ ਕਰ ਗਿਆ ਜੀ, ਪਾਣੀ ਬਾਹਰ ਆ ਗਿਆ ਜੀ ਟੋਬੇ ਦਾ। ਆਹ ਦੇਖੋ, ਪਾਣੀ ਨਿਕਲ ਕੇ ਆਹ ਝੋਨੇ 'ਚ ਨੂੰ ਜਾ ਰਿਹਾ ਜੀ, ਉਹਦੇ ਨਾਲ ਕਚਰਾ ਵੀ ਆ ਰਿਹਾ ਜੀ ਵਿੱਚ ਇਹਦੇ। ਸਿੱਧ ਬਾਬਾ ਬਾਲਕ ਨਾਥ ਜੀ ਮੰਦਿਰ ਦਾ ਟੋਬੇ ਦਾ ਪਾਣੀ ਆਹ ਸਤਨੌਰ ਰੇਲਵੇ ਸਟੇਸ਼ਨ ਦੇ ਕੋਲ ਪੁੱਜ ਗਿਆ। ਦੇਖੋ, ਟੋਬੇ ਦਾ ਪਾਣੀ ਇੱਥੇ ਆ ਰਿਹਾ।
ਆਹ ਦੇਖੋ, ਆ ਖੇਤਾਂ 'ਚ ਹੀ ਹੁੰਦਾ ਹੋਇਆ ਨਾ, ਉਹ ਪਿੱਛੇ ਆ ਜੀ ਟੋਬਾ, ਉਹ ਮੋਟਰ ਦੇ ਪਿੱਛੇ ਝੋਨੇ ਦੇ ਵਿੱਚ ਹੁੰਦਾ ਹੋਇਆ ਇੱਥੇ ਰਾਹ 'ਚ ਨਿਕਲ ਰਿਹਾ ਪਾਣੀ, ਰਾਹ ਤੋਂ ਨਿਕਲ ਕੇ ਇੱਧਰ ਟੋਬੇ 'ਚ ਵੜ ਗਿਆ ਜੀ। ਆਹ ਦੇਖੋ, ਆਹ ਸਾਰਾ ਇੱਥੇ ਵੀ ਇੱਕ ਹੋਰ ਟੋਬਾ ਬਣ ਗਿਆ ਆ ਪਾਣੀ ਦੇ ਨਾਲ, ਓਵਰ ਪਾਣੀ ਜਿਹੜਾ ਹੋਇਆ ਟੋਬੇ ਦਾ, ਉਹਨਾਂ ਇੱਕ ਹੋਰ ਟੋਬਾ ਬਣ ਗਿਆ। ਇਹ ਮੀਂਹ ਜੇ ਨਾ ਹਟਿਆ ਤਾਂ ਇਹ ਵੀ ਓਵਰ ਹੋ ਜਾਣਾ ਜਲਦੀ, ਫਿਰ ਆਲੇ ਦੁਆਲੇ ਘਰਾਂ 'ਚ ਨਿਕਲਣ ਲੱਗ ਪੈਣਾ ਪਾਣੀ ਜੀ।